Bhagwant Mann is a good person, ਕੋਈ ਮੈਂ ਕੋਈ ਮਾੜਾ ਨਹੀਂ ਬੰਦਾ, ਲੇਕਿਨ ਇਨਐਕਸਪੀਰੀਅੰਸਡ ਹੈ।
ਜੀ। ਜੀ।
ਹਾਜ਼ਰ ਜਵਾਬ ਹੋਣਾ, ਜੈਸਟਰ ਹੋਣਾ, ਅਲਰਟ ਦਿਮਾਗ ਹੋਣਾ, that different thing, ਲੇਕਿਨ ਸਟੇਟ ਨੂੰ ਮੈਨੇਜ ਕਰਨਾ ਉਹ ਤੋਂ ਬਹੁਤ ਵੱਖਰਾ ਹੈ, ਵੱਖਰੀ ਚੀਜ਼ ਹੈ।
ਜੀ। ਜੀ, ਡਿਸੀਜਨ ਮੇਕਰ ਹੋਣਾ ਵੀ ਚਾਹੀਦਾ ਇੱਕ।
ਹਾਂ, ਉਹਦੇ ਕੋਲ ਕੋਈ, ਮੈਂ ਸਮਝਦਾ ਕਿ ਕੋਈ ਸਹੀ ਐਡਵਾਈਜ਼ਰ ਨਹੀਂ ਹੈ।
ਜੀ।
ਇਹ 'ਤੇ ਚਾਹੀਦਾ ਸੀ ਕਿ ਇਸ ਇੱਕ ਐਡਵਾਈਜ਼ਰਸ ਦੀਆਂ ਕਮੇਟੀਆਂ ਬਣਾਉਂਦਾ, ਇੰਡਸਟਰੀਲਿਸਟ ਦੇ, ਐਗਰੀਕਲਚਰ ਦੇ, ਐਜੂਕੇਸ਼ਨ ਦੇ, ਪੰਜ ਚਾਰ, ਉਹ ਉਹਨਾਂ ਨੂੰ ਗਾਈਡ ਕਰਦੇ।
ਜੀ। ਜੀ।
ਹੀ ਡਿਪੈਂਡਡ ਅਪਨ ਦੀ ਆਪਣੀ ਜਿਹੜੀ ਆ ਬਿਊਰੋਕ੍ਰੇਸੀ।
ਜੀ।
ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਸੋ ਬਾਕੀ ਜਿਹੜੇ ਅਸਲੀ ਮੁੱਦੇ ਨੂੰ ਤੋਂ ਟੈਕਲ ਉਹ ਵੀ ਨਹੀਂ ਕਰ ਸਕਿਆ। ਲੋਕ 92 ਸੀਟਾਂ ਥੋੜ੍ਹੀਆਂ ਨਹੀਂ ਹੁੰਦੀਆਂ, ਜ਼ਮੀਨ ਅਸਮਾਨ ਹਿਲਾ ਸਕਦਾ ਬੰਦਾ।
ਜੀ। ਜੀ।
ਕੀਤਾ ਨਹੀਂ, ਪਰ ਇਹ ਵੀ ਅਪਰਚੁਨਿਟੀ ਜਾਂਦੀ ਰਹੀ।
ਐਕਸਪੀਰੀਅੰਸ ਦੀ ਕਮੀ ਤੁਸੀਂ ਕਹਿ ਸਕਦੇ ਹੋ?
ਜਿਹੜੀ ਕਿ ਮੈਂ ਕਹਿੰਦਾ ਉਸੇ ਰੱਟ 'ਚ ਉਹ ਪੈ ਗਿਆ ਜਿਹੜੀ ਦੂਜੀ ਪਹਿਲੇ ਪੋਲੀਟੀਸ਼ੀਅਨ ਸੀ ਆਹੋ।
ਜੋ ਪਹਿਲਾਂ ਚੱਲ ਰਿਹਾ ਸੀ।